ਗੁਰੂ ਨਾਨਕ ਦੇ ਘਰ ਵਿੱਚ ਦੋ ਚੀਜ਼ਾਂ ਹੈ, ਸੇਵਾ ਤੇ ਸਿਮਰਨ। ਸੇਵਾ ਜਿਹੜੀ ਹੈ, ਸੇਵਾ ਦਾ ਜਿਹੜਾ ਪ੍ਰਕਰਨ ਹੈ, ਮਹਾਰਾਜ ਕਹਿੰਦੇ ਸਤਿਗੁਰ ਕੀ ਸੇਵਾ ਸਫਲ ਹੈ। ਕਿਹੜੀ ਸੇਵਾ ਸਫਲੀ ਹੈ? ਜੇ ਕੋ ਕਰੇ ਚਿਤ ਲਾਏ। ਜਿਹੜੀ ਚਿੱਤ ਲਾ ਕੇ, ਮਨ ਲਾ ਕੇ ਕੀਤੀ ਜਾਂਦੀ ਸੇਵਾ, ਉਹ ਸਫਲੀ ਸੇਵਾ ਹੈ, ਉਹ ਸੇਵਾ ਗੁਰੂ ਨੂੰ ਪ੍ਰਵਾਨ ਹੁੰਦੀ ਹੈ। ਮਹਾਰਾਜ ਜੇ ਚਿੱਤ ਲਾ ਕੇ ਨਾ ਕਰੇ ਕਿਸੇ ਸੇਵਾ ਨੂੰ ਜਾਂ ਪਾਠ ਬਾਣੀ ਨਾ ਪੜ੍ਹੇ, ਸਿਮਰਨ ਨਾ ਕਰੇ, ਕਰ ਵੀ ਲੈਂਦਾ ਲੇਕਿਨ ਚਿੱਤ ਨਹੀਂ ਲਾਇਆ ਵਿੱਚ, ਪਿਆਰ ਨਹੀਂ ਅੰਦਰ ਉਸਦੇ, ਤਾਂ ਮਹਾਰਾਜ ਕਹਿੰਦੇ ਬੱਧਾ ਚੱਟੀ ਜੋ ਭਰੇ ਨਾ ਗੁਣ ਨਾ ਉਪਕਾਰ, ਉਹਦਾ ਫਿਰ ਫਾਇਦਾ ਨਹੀਂ। ਸਤਿਗੁਰੂ ਜੀ ਕਹਿੰਦੇ ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੈ ਚਿੱਤ ਲਾਏ। ਅਗਲੀ ਗੱਲ ਵੱਡੀ ਹੈ। ਹੁਣ ਸੇਵਾ ਆਪਾਂ ਤਾਂ ਕਰਦੇ ਆਂ, ਗੁਰੂ ਘਰ ਜ਼ਿਆਦਾਤਰ ਲੋਕ ਜਾਂ ਤਾਂ ਜਾਂਦੇ ਨੇ ਵੀ ਮੈਨੂੰ ਕੁਝ ਮਿਲ ਜੇ, ਮੇਰੀ ਕਾਮਨਾ, ਮੈਨੂੰ ਕੋਈ ਦੁੱਧ ਮੰਗਦਾ, ਕੋਈ ਪੁੱਤ ਮੰਗਦਾ, ਕੋਈ ਧਨ ਮੰਗਦਾ, ਕੋਈ ਤੰਦਰੁਸਤੀ ਮੰਗਦਾ, ਕੋਈ ਕਹਿੰਦਾ ਮੈਂ ਬਾਹਰ ਚਲਿਆ ਜਾਵਾਂ, ਕੋਈ ਕਹਿੰਦਾ ਮੈਂ ਉੱਥੇ ਪੱਕਾ ਹੋ ਜਾਂ, ਕੋਈ ਕਹਿੰਦਾ ਇੱਦਾਂ ਇੱਦਾਂ। ਚਲੋ ਸਭ ਦੀ ਮਨੋ ਭਾਵਨਾ ਹੁੰਦੀ ਹੈ। ਗੁਰੂ ਦਾ ਦਰ ਐਸਾ ਹੈ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ।
ਦੇਵੈ
ਇੱਥੇ ਜੋ ਮੰਗੀ ਉਹ ਮਿਲ ਜਾਂਦਾ, ਪਰ ਸਤਿਗੁਰੂ ਪਾਤਸ਼ਾਹ ਕਹਿੰਦੇ ਇਹਦਾ ਇੱਕ ਤਰੀਕਾ ਹੈ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੈ ਚਿੱਤ ਲਾਏ। ਸਤਿਗੁਰੂ ਦੀ ਸੇਵਾ ਦੇ ਵਿੱਚੋਂ ਸਭ ਕੁਝ ਮਿਲ ਜਾਂਦਾ ਹੈ। ਜਿਹੜੇ ਗੁਰੂ ਦੇ ਦਰ ਤੇ ਆਉਂਦੇ ਨੇ, ਮਹਾਰਾਜ ਕਹਿੰਦੇ ਜਿਨ੍ਹਾਂ ਨੂੰ ਕੋਈ ਵੀ ਨਹੀਂ ਨਾ ਜਾਣਦਾ ਹੁੰਦਾ, ਕੋਈ ਵੀ ਨਹੀਂ ਜਾਣਦਾ, ਉਹਨਾਂ ਨੂੰ ਦੁਨੀਆ ਜਾਣਨ ਲੱਗ ਜਾਂਦੀ ਹੈ। ਜਿਹੜੇ ਗੁਰੂ ਦੇ ਦਰ ਤੇ ਆਉਂਦੇ ਨੇ, ਪਾਤਸ਼ਾਹ ਕਹਿੰਦੇ ਨੇ ਪਾਸ਼ੰ ਕਰੋਤ ਅਗਰ ਨੀਵੈ, ਨਿਰਾਸੰ ਆਸ ਪੂਰਨ ਹੈ। ਕਿੱਡੀ ਵੱਡੀ ਗੱਲ। ਕਹਿੰਦੇ ਜਿਹਨੂੰ ਦੁਨੀਆ ਨੇ ਪਿੱਛੇ ਕਰਕੇ ਬਹਾਤਾ ਨਾ, ਉਹਦੀ ਪਛਾਣ ਹੀ ਖਤਮ ਹੋ ਗਈ ਹੈ, ਕੋਈ ਨਹੀਂ ਜਾਣਦਾ। ਲੇਕਿਨ ਉਹ ਗੁਰੂ ਦੇ ਦਰ ਤੇ ਆ ਕੇ ਬਹਿਣ ਲੱਗ ਪਿਆ, ਗੁਰੂ ਕੋਲ ਬਹਿਣ ਲੱਗ ਗਿਆ। ਤੇ ਪਾਸ਼ੰ ਕਰੋਤ ਅਗਰ ਨੀਵੈ, ਕਹਿੰਦੇ ਉਹਨੂੰ ਸਾਰਿਆਂ ਤੋਂ ਮੂਹਰਲੀ ਕਤਾਰ 'ਚ ਖੜਾ ਕਰ ਦਿੰਦਾ ਹੈ। ਉਹ ਸਿਰ ਕੱਢਵਾਂ ਹੋ ਜਾਂਦਾ ਲੋਕਾਂ ਦੇ ਵਿੱਚ, ਇੱਕ ਉਹਦੀ ਪਛਾਣ ਹੋ ਜਾਂਦੀ ਹੈ, ਦੁਨੀਆ ਕਹਿੰਦੀ ਹੈ ਕਿ ਕੋਈ ਫਲਾਨਾ ਹੈਗਾ।
ਕਈ ਵਾਰੀ ਆਪਾਂ ਕਹਿੰਦੇ ਆ ਫਲਾਣੇ ਨੂੰ ਪਹਿਲਾਂ ਤਾਂ ਨਹੀਂ ਸੀ ਕੋਈ ਵੀ ਜਾਣਦਾ, ਹੁਣ ਪਤਾ ਨਹੀਂ ਵਾਹਵਾ ਜਾਣਨ ਲੱਗ ਗਿਆ। ਉਹ ਤੇ ਕਿਰਪਾ ਹੋ ਗਈ, ਉਹਨੇ ਕਿਰਪਾ ਕੀਤੀ, ਉਹਨੇ ਪਿੱਛੋਂ ਲਿਆ ਕੇ ਉਹਨੂੰ ਮੂਹਰੇ ਕਰ ਦਿੱਤਾ ਹੈ। ਪਾਸ਼ੰ ਕਰੋਤ ਅਗਰ ਨੀਵੈ, ਅੱਗੇ ਲਿਆਂਦਾ ਉਹਨੂੰ, ਅੱਗੇ ਕਰ ਦਿੱਤਾ ਹੈ, ਉਹਦੀ ਪਛਾਣ ਬਣਾ ਦਿੱਤੀ ਹੈ, ਉਹ ਤੇ ਬਖਸ਼ਿਸ਼ ਕਰ ਦਿੱਤੀ ਹੈ। ਕਿਉਂਕਿ ਦੁਨੀਆ ਜਿਹੜਾ ਪਿੱਛੇ ਰਹਿ ਜੇ ਉਹਨੂੰ ਨਾਲ ਨਹੀਂ ਰਲਾਉਂਦੀ ਗੀ। ਜਿਹੜਾ ਪਿੱਛੇ ਰਹਿ ਜੇ ਨਾ ਭੀੜ 'ਚ, ਉਹਨੂੰ ਕੋਈ ਨਾਲ ਨਹੀਂ, ਉਹਦੀ ਬਾਂਹ ਫੜ ਕੇ ਕੋਈ ਨਾਲ ਨਹੀਂ ਤੋਰਦਾ ਉਹਨੂੰ। ਇਹ ਤਾਂ ਤੈਨੂੰ ਹਿੰਮਤ ਕਰਨੀ ਪੈਣੀ ਆ, ਜੇ ਅੱਗੇ ਨਿਕਲਣਾ ਤੇ ਆਪ ਹੀ ਤੁਰਨਾ ਪੈਣਾ। ਜੇ ਕਿਤੇ ਗੁਰੂ ਕਿਰਪਾ ਕਰਦੇ, ਗੁਰੂ ਕੋਲੇ ਆ ਜੇ ਤੇ ਮਹਾਰਾਜ ਕਹਿੰਦੇ ਫਿਰ ਉਹਨਾਂ ਨੂੰ ਗੁਰੂ ਅੱਗੂ ਆਗੂ ਬਣਾ ਦਿੰਦਾ, ਅੱਗੇ ਕਰ ਦਿੰਦਾ, ਜਿਹੜੇ ਸਭ ਤੋਂ ਵੀ ਪਿੱਛੇ ਹੁੰਦੇ ਆ। ਕਿਉਂਕਿ ਸੰਸਾਰ ਦਾ ਇੱਕ ਦਸਤੂਰ ਹੈ, ਜਦੋਂ ਬੰਦਾ ਨਿਰਧਨ ਹੁੰਦਾ, ਜਦੋਂ ਬੰਦੇ ਕੋਲੇ ਕੁਝ ਨਹੀਂ ਹੁੰਦਾ, ਤਾਂ ਇਹਨੂੰ ਵੇਖ ਕੇ ਦੁਨੀਆ ਮੂੰਹ ਮੋੜ ਲੈਂਦੀ ਹੈ, ਦੁਨੀਆ ਪਿੱਠ ਕਰ ਲੈਂਦੀ ਹੈ ਇਹਦੇ। ਜੇ ਕਿਸੇ ਅਮੀਰ ਦੇ ਸਾਹਮਣੇ ਵੀ ਬਹਿੰਦਾ ਤੇ ਉਹ ਇਹਦੇ ਪਿੱਠ ਕਰਕੇ ਬਹਿ ਜਾਂਦਾ। ਸਤਿਗੁਰੂ ਜੀ ਬਾਣੀ ਵਿੱਚ ਕਹਿੰਦੇ ਨੇ, ਕਹਿੰਦੇ ਜਿਉਂ ਨਿਰਧਨ ਸਰ ਧਨ ਕਹਿ ਜਾਏ। ਹੁਣ ਪਿੱਛੇ ਆ ਨਾ, ਉਹ ਗਰੀਬ ਹੈ ਥੋੜਾ, ਲੇਕਿਨ ਅਮੀਰ ਕੋਲ ਚਲੇ ਗਿਆ ਤੇ ਕਹਿੰਦੇ ਅੱਗੇ ਬੈਠਾ ਪੀਠ ਫਿਰਾਏ, ਕਹਿੰਦਾ ਇਹ ਤੋਂ ਕੀ ਲੈਣਾ, ਉਹ ਮੂੰਹ ਦੂਜੇ ਪਾਸੇ ਕਰ ਲੈਂਦਾ। ਲੇਕਿਨ ਜੇ ਸਰ ਧਨ ਨਿਰਧਨ ਕਹਿ ਜਾਏ, ਜੇ ਕਿਤੇ ਉਹ ਅਮੀਰ ਉਹਦੇ ਚਲਿਆ ਜਾਏ, ਉਹ ਕਹਿੰਦਾ ਵਾਹ ਫਲਾਣਾ ਮੇਰੇ ਘਰੇ ਤੇ ਤੇ ਕੀੜੀ ਦੇ ਘਰੇ ਨਰੈਣ ਆ ਗਿਆ। ਆਖੋ ਸਤਨਾਮ। ਪਰ ਗੱਲ ਇਹ ਹੈ ਕਿ ਨਿਰਧਨ ਸਰਧਨ ਦੋਨੋਂ ਭਾਈ ਹੈ, ਦੋਨੇ ਹੀ ਉਹਦੇ ਹੀ ਹੈ। ਇੱਕ ਨੂੰ ਅਮੀਰ ਕਰ ਦਿੱਤਾ, ਇੱਕ ਨੂੰ ਗਰੀਬ ਕਰ ਦਿੱਤਾ ਹੈ। ਪਾਤਸ਼ਾਹ ਕਹਿੰਦੇ ਜੇ ਤੂੰ ਪਿੱਛੇ ਆ ਨਾ, ਤਾਂ ਪਾਸ਼ੰ ਕਰੋਤ ਅਗਰ ਨੀਵੈ, ਗੁਰੂ ਨਾਨਕ ਦਾ ਦਰ ਹੈ ਜਿਹੜਾ ਡਿੱਗਿਆਂ ਨੂੰ ਚੁੱਕ ਲੈਂਦਾ, ਪਿੱਛੇ ਰਿਆਂ ਨੂੰ ਮੂਹਰੇ ਕਰ ਦਿੰਦਾ ਹੈ। ਆਓ ਸਾਰੀਆਂ ਵਿਚਾਰਾਂ ਤੋਂ ਪਹਿਲਾਂ ਪਾਈਏ ਫਤਿਹ ਦੀ ਸਾਂਝ। ਆਖਿਓ ਜੀ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ
ਖਾਲਸਾ, ਫਤਿਹ।
ਵਿਚਾਰ ਕਰਦੇ ਸੀ ਪਾਸ਼ੰ ਕਰੋਤ ਅਗਰ ਨੀਵੈ, ਨਿਰਾਸੰ ਆਸ ਪੂਰਨ, ਜਿਹਦੀ ਆਸ ਕਿਤੋਂ ਹੀ ਨਹੀਂ ਪੂਰੀ ਹੋਈ ਤੇ ਨਿਰਾਸ਼ ਹੋ ਕੇ ਢੇਰੀ ਢਾਹ ਕੇ ਬਹਿ ਗਿਆ। ਇਹ ਗੁਰੂ ਨਾਨਕ ਦਾ ਦਰ ਐਸਾ ਹੈ ਕਿ ਸਾਧ ਸੰਗਤ ਜੀ, ਜਿਨ੍ਹਾਂ ਦੀਆਂ ਆਸਾਂ ਟੁੱਟ ਗਈਆਂ, ਉਹਨਾਂ ਦੀਆਂ ਆਸਾਂ ਗੁਰੂ ਨਾਨਕ ਦਾ ਘਰ ਪੂਰੀਆਂ ਕਰਦਾ ਪਾਤਸ਼ਾਹ। ਤੂੰ ਨਿਮਾਣਿਆਂ ਨੂੰ ਮਾਣ ਬਖਸ਼ਣ ਵਾਲਾ, ਤੂੰ ਨਿਤਾਣਿਆਂ ਨੂੰ ਤਾਣ ਬਖਸ਼ਣ ਵਾਲਾ ਹੈ। ਸਾਧ ਸੰਗਤ ਜੀ, ਦੁਨੀਆ ਐਸੀ ਹੈ, ਸਤਿਗੁਰੂ ਪਾਤਸ਼ਾਹ ਕਹਿੰਦੇ ਸੰਸਾਰ ਵਿੱਚ ਜਿਵੇਂ ਪਹਿਲਾਂ ਬੇਨਤੀ ਕੀਤੀ ਵੀ ਜੇ ਕੋਈ ਪਿੱਛੇ ਰਹਿ ਜੇ ਇਹਨੂੰ ਹੋਰ ਲਤੜ ਦਿੰਦੀ ਹੈ ਦੁਨੀਆ, ਡਿੱਗ ਜਾਏ ਲਤੜ ਦਿੰਦੀ, ਪਿੱਛੇ ਰਹਿ ਜੇ ਕੋਈ ਨਹੀਂ ਬਾਂਹ ਫੜਦਾ।
ਇਹ ਐਸਾ ਦਰ ਹੈ, ਗੁਰੂ ਨਾਨਕ ਦਾ ਘਰ ਐਸਾ ਹੈ ਕਿ ਜਿਹੜਾ ਗੁਰੂ ਨਾਨਕ ਦੀ ਸ਼ਰਨ ਵਿੱਚ ਢਹਿ ਪੈਂਦਾ। ਗਲਤੀ ਗੁਨਾਹ ਹਰ ਕੋਈ ਕਰ ਲੈਂਦਾ, ਬੰਦਾ ਅਣਜਾਣ ਤੋਂ ਹੀ ਜਾਣਕਾਰ ਬਣਦਾ ਹੁੰਦਾ। ਡਿੱਗ ਡਿੱਗ ਕੇ ਡਿੱਗ ਡਿੱਗ ਕੇ ਹੌਲੀ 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 ਇੱਕ ਦਿਨ ਰਾਹ ਦਾ ਪੰਧੀ ਬਣ ਜਾਂਦਾ ਹੈ। ਪਰ ਗੱਲ ਇਹ ਹੈ ਵੀ ਜਿਹੜਾ ਬੰਦਾ ਕਿਸੇ ਗਲਤੀ ਤੋਂ, ਕਿਸੇ ਭੁੱਲ ਤੋਂ ਸਬਕ ਲੈ ਕੇ ਅੱਗੇ ਚੱਲਦਾ, ਉਹ ਤਾਂ ਮੰਜ਼ਲੇ ਮਕਸੂਦ ਤੇ ਪਹੁੰਚ ਜਾਂਦਾ ਹੈ। ਜਿਹੜਾ ਗਲਤੀਆਂ ਗੁਨਾਹਾਂ ਨੂੰ ਗਲ ਦਾ ਹਾਰ ਬਣਾ ਲਏ, ਬਸ ਫਿਰ ਗਲਤੀ ਹੁੰਦੀ ਤੁਹਾਨੂੰ ਸਿਖਾਉਣ ਵਾਸਤੇ, ਤੁਹਾਨੂੰ ਸੁਧਾਰਨ ਲਈ, ਤੁਹਾਡੇ 'ਚ ਚੰਗਿਆਈ ਭਰਨ ਲਈ, ਤੁਹਾਡੇ ਤੁਹਾਡੀ ਜ਼ਿੰਦਗੀ ਨੂੰ ਸਵਾਰਨ ਲਈ। ਔਰ ਸਤਿਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ ਜਿਹੜਾ ਮਨੁੱਖ ਹੈ, ਜਿਵੇਂ ਜਿਵੇਂ ਇਹਦੇ ਗਿਆਨ 'ਚ ਵਾਧਾ ਹੁੰਦਾ ਜਾਂਦਾ, ਜਿਵੇਂ ਜਿਵੇਂ ਇਹਦੀ ਸਮਝ ਵੱਧਦੀ ਜਾਂਦੀ ਹੈ, ਉਵੇਂ ਉਵੇਂ ਇਹਦੀ ਜਿਹੜੀ ਬੁੱਧੀ ਦਾ ਦਾਇਰਾ ਜਿਹੜਾ ਉਹ ਵਿਸ਼ਾਲ ਹੁੰਦਾ ਜਾਂਦਾ, ਉਵੇਂ ਉਵੇਂ ਹੋਰ ਇਹਨੂੰ ਇਹਦੀ ਸਮਝ ਵੱਧਦੀ ਜਾਂਦੀ ਹੈ, ਗਿਆਨ ਵੱਧਦਾ ਜਾਂਦਾ। ਸਤਿਗੁਰੂ ਪਾਤਸ਼ਾਹ ਕਹਿੰਦੇ ਨਿਰਾਸੰ ਆਸ ਪੂਰਨ ਹੈ, ਜਿਹਦੀ ਆਸ ਕਿਤੋਂ ਹੀ ਨਹੀਂ ਪੂਰੀ ਹੁੰਦੀ, ਜਿਹੜਾ ਟੁੱਟ ਕੇ ਬਹਿ ਗਿਆ ਹੁਣ ਮੇਰਾ ਕੋਈ ਨਹੀਂ। ਗੁਰੂ ਨਾਨਕ ਦਾ ਦਰ ਐਸਾ, ਉਹਨਾਂ ਦੀਆਂ ਆਸਾਂ ਪੂਰੀਆਂ ਕਰਦਾ, ਇੱਛਾ ਪੂਰਕ ਸਰਬ ਸੁਖ ਦਾਤਾ ਹਰ। ਪਰ ਗੱਲ ਇਹ ਯਾਦ ਰੱਖਿਓ ਵੀ ਭਰੋਸਾ ਹੋਵੇ ਅੰਦਰ, ਭਰੋਸਾ ਜ਼ਰੂਰੀ ਹੈ। ਨਿਰਧਨ ਭਯੰ ਧਨਵੰਤੈ, ਰੋਗੀਆਂ ਰੋਗ ਖੰਡਨ। ਨਿਰਧਨ ਸੰਸਾਰ ਦੇ ਅੰਦਰ ਨਿਰਧਨ ਬੰਦੇ ਨੂੰ ਕੋਈ ਨਹੀਂ ਪੁੱਛਦਾ, ਨਿਰਧਨ ਆਦਰ ਕੋਊ ਨਾ ਦੇ। ਨਿਰਧਨ ਨੂੰ ਕੋਈ ਆਦਰ ਨਹੀਂ ਦਿੰਦਾ ਤੇ ਹਰ ਬੰਦਾ ਅੱਜ ਇਸੇ ਦੌੜ 'ਚ ਹੀ ਹੈ ਵੀ ਮੈਂ ਧਨਾਢ ਕਿਵੇਂ ਹੋਵਾਂ। ਇਹ ਤਾਂ ਦੁਨਿਆਵੀ ਪੱਖ ਹੈ ਕਿ ਨਿਰਧਨ ਹੋਣ ਕਰਕੇ ਦੁਨੀਆ 'ਚ ਕੋਈ ਪੁੱਛਦਾ ਨਹੀਂ, ਪਰ ਇੱਕ ਉਹ ਆ ਵੀ ਜਿਨ੍ਹਾਂ ਕੋਲੇ ਦੁਨੀਆ ਦਾ ਕੱਖ ਹੀ ਨਹੀਂ, ਨਾ ਕੋਈ ਉੱਚਾ ਮਹਿਲ ਘਰ ਹੈ, ਨਾ ਹੀ ਕੋਈ ਵੱਡੀ ਜਾਇਦਾਦ, ਕੁਛ ਹੈ ਕੱਖ ਨਹੀਂ, ਨਾ ਹੀ ਕੁਛ ਵੀ ਕੋਲੇ ਸਹੂਲਤਾਂ ਸਾਧਨ ਨੇ, ਲੇਕਿਨ ਉਹਦੇ ਕੋਲ ਇੱਕ ਚੀਜ਼ ਹੈ, ਉਹ ਛੱਪਰੀ 'ਚ ਬੈਠਾ ਹੈ। ਛੱਪਰੀ 'ਚ ਬੈਠਾ, ਪਰ ਦੁਨੀਆ ਦਾ ਮਾਲਕ ਜਿਹੜਾ ਖਸਮ ਆ, ਉਹਦੇ ਨਾਲ ਉਹਦੀ ਪ੍ਰੀਤ ਲੱਗੀ ਹੋਈ ਹੈ। ਇੱਕ ਪਾਸੇ ਇੱਕ ਦੁਨੀਆ ਦਾ ਅਮੀਰ ਬੈਠਾ ਤੇ ਇੱਕ ਪਾਸੇ ਰੱਬ ਦਾ ਫਕੀਰ ਬੈਠਾ ਹੈ। ਉਹਦੇ ਕੋਲੇ ਦੁਨਿਆਵੀ ਪਦਾਰਥਾਂ ਦੀ ਕਮੀ ਕੋਈ ਨਹੀਂ ਹੈ ਤੇ ਇੱਧਰ ਕੋਈ ਸਹੂਲਤ ਹੀ ਨਹੀਂ ਹੈ। ਉਹ ਤੜਫ ਰਿਹਾ ਤੇ ਲਲਚਾ ਰਿਹਾ, ਹਜੇ ਵੀ ਸਭ ਕੁਝ ਦੁਨੀਆ ਦਾ ਕੋਲ ਹੈ ਤੇ ਇੱਧਰ ਕੋਈ ਇੱਛਾ ਹੀ ਨਹੀਂ ਹੈ, ਫੁਰਨਾ ਹੀ ਨਹੀਂ ਹੈ।
ਪਾਤਸ਼ਾਹ ਕਹਿੰਦੇ, ਬਸਤਾ ਟੁੱਟੀ ਝੌਂਪੜੀ ਚੀਰ ਸਭ ਛਿੰਨਾ, ਜਾਤ ਨਾ ਪਾਤ ਨਾ ਆਦਰੋ ਉਦਿਆਨ ਪਰਮਿੰਨਾ, ਮਿੱਤਰ ਨਾ ਇਠ ਤਨ ਰੂਪਹੀਨ ਕਿਛ ਸਾਕ ਨਾ।
ਸਿੰਨਾ।
ਨਾ ਕੋਈ ਮਿੱਤਰ ਹੈ, ਨਾ ਧਨ ਹੈ ਕੋਲ, ਨਾ ਰੂਪ ਸੋਹਣਾ ਹੈ। ਸੋਹਣਾ ਰੂਪ ਵੀ ਹੋਵੇ, ਦੁਨੀਆ ਕਹਿੰਦੀ ਚੱਲ ਯਾਰ।